ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਫੈਸਲੇ ਸੁਣਾਏ ਗਏ ਸੀ, 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਉਹ 7 ਮੈਂਬਰੀ ਕਮੇਟੀ ਨੇ ਲਗਾਤਾਰ ਰੋਸ ਕੀਤਾ ਕਿ ਭਰਤੀ ਪ੍ਰਕਿਰਿਆ ਠੀਕ ਨਹੀਂ ਚੱਲ ਰਹੀ ਤੇ ਅੱਜ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਸਰ ਮੈਂ ਇਹ ਕਹਿਣਾ ਹੁੰਦਾ ਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ। akalidal ਦੀ ਅਗਵਾਈ ਤਾਂ ਦੇਖੋ ਪ੍ਰਕਾਸ਼ ਸਿੰਘ ਬਾਦਲ ਜੀ ਕਰਦੇ ਰਹੇ ਆ ਲੰਬੇ ਸਮੇਂ ਤੋਂ, ਉਹਨਾਂ ਦੇ ਸਹਿਯੋਗੀ ਜ਼ਰੂਰ ਰਹੇ ਆ ਭੂੰਦੜ ਸਾਹਿਬ। ਹੁਣ ਜਦੋਂ ਇਹ ਸੰਕਟ ਦੇ ਵਿੱਚ ਉਹਨਾਂ ਨੂੰ ਲਾ ਦਿੱਤਾ ਗਿਆ ਕਾਰਜਕਾਰੀ ਪ੍ਰਧਾਨ, ਇਹ ਕਮੇਟੀ ਦੀ ਨਿਗਰਾਨੀ ਹੇਠ ਕਹਿੰਦੇ ਜਿਹੜੇ ਸਾਰੀ akalidal ਦੀ ਭਰਤੀ ਹੋਏਗੀ, ਭਰਤੀ ਪ੍ਰਕਿਰਿਆ, ਤੇ ਉਸ ਤੋਂ ਬਾਅਦ ਚ ਫਿਰ ਪ੍ਰਧਾਨ ਕੌਣ ਬਣੇਗਾ akalidal, ਉਸ ਮੁਤਾਬਕ ਫੈਸਲਾ ਲਿਆ ਜਾਏਗਾ। ਹੁਣ ਸਾਰਾ ਕੁਝ ਕਿੱਦਾਂ ਖਿਲਾਰਾ ਪੈ ਗਿਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿੱਤਰਾ, ਤੁਹਾਡਾ ਸਦਾ ਪ੍ਰਵਾਨ ਹੈ, ਲਓ ਸਵਾਲ।
ਜੀ। ਸੋ ਸਰ, ਗੱਲ ਕਰਾਂਗੇ ਸ਼੍ਰੋਮਣੀ akalidal ਨੂੰ ਲੈ ਕੇ, ਜਿੱਥੇ 2 ਦਸੰਬਰ ਵਾਲੇ ਦਿਨ ਗਿਆਨੀ ਰਘਬੀਰ ਸਿੰਘ ਜਥੇਦਾਰ ਵੱਲੋਂ ਕਈ ਫੈਸਲੇ ਸੁਣਾਏ ਗਏ ਸੀ ਤੇ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਵੀ akalidal ਦੇ ਵਿੱਚ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ, ਸਾਰੇ ਅਹੁਦੇ ਭੰਗ ਕਰ ਦਿੱਤੇ ਗਏ ਸੀ ਤੇ ਦੂਜੇ ਪਾਸੇ ਕਿਹਾ ਗਿਆ ਸੀ ਵੀ ਹੁਣ akalidal ਕਿਤੇ ਨਾ ਕਿਤੇ ਮਜ਼ਬੂਤ ਹੋਵੇਗਾ। ਪੁਰਾਣੀਆਂ ਗੱਲਾਂ ਝਾੜ ਦਿੱਤੀਆਂ ਗਈਆਂ ਨੇ, ਖਤਮ ਹੋ ਗਈਆਂ ਨੇ, ਹੁਣ ਨਵੀਂ ਸ਼ੁਰੂਆਤ ਹੋਵੇਗੀ akalidal ਦੀ। ਪਰ akalidal ਫਿਰ ਉਹੀ ਰਾਹੀਂ ਤੁਰ ਪਿਆ ਜੀ। ਪਹਿਲਾਂ ਗਿਆਨੀ ਜਿਹੜੇ ਆਪਣੇ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਫੈਸਲੇ ਸੁਣਾਏ ਗਏ ਸੀ, 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਉਹ 7 ਮੈਂਬਰੀ ਕਮੇਟੀ ਨੇ ਲਗਾਤਾਰ ਰੋਸ ਕੀਤਾ ਕਿ ਭਰਤੀ ਪ੍ਰਕਿਰਿਆ ਠੀਕ ਨਹੀਂ ਚੱਲ ਰਹੀ ਤੇ ਅੱਜ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ ਜੀ।
ਬਹੁਤ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਆਪਾਂ ਦਰਸ਼ਕਾਂ ਨਾਲ ਦੇਖੋ ਪਹਿਲਾਂ ਵੀ ਇਸ ਮਾਮਲੇ ਤੇ ਕਈ ਵਾਰੀ ਸਾਂਝ ਪਾ ਚੁੱਕੇ ਹਾਂ। ਜੋ ਪ੍ਰਸਥਿਤੀਆਂ ਇਸ ਵੇਲੇ ਬਣੀਆਂ, ਅਕਸਰ ਮੈਂ ਕਈ ਮੌਕਿਆਂ ਤੇ ਗੱਲ ਕਹੀ ਹੈ ਕਿ ਬੀਇੰਗ ਏ ਜਰਨਲਿਸਟ ਮੈਂ ਦੇਖ ਰਿਹਾ ਕਿ ਬਹੁਤ ਘੱਟ ਇਹੋ ਜਿਹੇ ਉਤਰਾਅ ਚੜ੍ਹਾਅ ਪੰਥਕ ਧਿਰਾਂ 'ਚ ਸ਼੍ਰੋਮਣੀ akalidal ਦੇਖਣ ਨੂੰ ਮਿਲਣਗੇ, ਜਿਸ ਮੁਕਾਮ 'ਚੋਂ ਅੱਜ ਗੁਜ਼ਰ ਰਿਹਾ akalidal ਤੇ ਪੰਥਕ ਧਿਰਾਂ। ਅਕਸਰ ਇਹ ਤਾਂ ਕਈ ਵਾਰੀ ਮੌਕਾ ਮਿਲਦਾ ਰਿਹਾ ਦੇਖਣ ਦੇ ਲਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਬਾ ਸਮਾਂ ਪ੍ਰਧਾਨ ਰਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ, 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ, ਦੋਨਾਂ ਆਗੂਆਂ ਦਾ ਟਕਰਾਅ ਕਦੇ ਅਸਤੀਫਿਆਂ ਤੱਕ ਵੀ ਨੌਬਤ ਆਈ, ਪਰ ਇਹੋ ਜਿਹੀ ਨੌਬਤ ਨਹੀਂ ਸੀ ਆਈ ਕਿ ਸਾਰੀਆਂ ਧਿਰਾਂ ਹੀ ਜਾਂ ਤਾਂ ਅਸਤੀਫੇ ਜੇਬਾਂ 'ਚ ਪਾਈ ਫਿਰਦੀਆਂ ਜਾਂ ਇੱਕ ਦੂਜੇ ਦੇ ਖਿਲਾਫ ਖੜੀਆਂ। ਜੇ ਮੈਂ ਜ਼ਿਕਰ ਕਰਾਂ ਸਥਿਤੀ ਦਾ, ਦੇਖੋ ਦਰਸ਼ਕ ਵੀ ਬਹੁਤ ਵੱਡੀ ਪੰਥਕ ਧਿਰਾਂ ਨਾਲ ਜੁੜੇ ਹੋਏ ਹੋਣਗੇ। ਕਿਹੋ ਜਿਹੀ ਸਥਿਤੀ ਬਣੀ ਹੋਈ ਹੈ, ਦਰਸ਼ਕ ਖੁਦ ਅੰਦਾਜ਼ਾ ਲਗਾ ਸਕਦੇ ਆ ਕਿ ਸਿੰਘ ਸਾਹਿਬਾਨ, ਜਿਨ੍ਹਾਂ ਬਾਰੇ ਅਸੀਂ ਸਾਰੇ ਗੱਲ ਕਰਦੇ ਹਾਂ, ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹਾਂ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਸਿੰਘ ਸਾਹਿਬ ਦੇ ਫੈਸਲਿਆਂ ਅੱਗੇ ਅਸੀਂ ਕਹਿੰਦੇ ਹਾਂ ਕਿ ਅਸੀਂ ਸਿਰ ਝੁਕਾਉਂਦੇ ਹਾਂ, ਜੋ ਫੈਸਲੇ ਆ ਸਾਨੂੰ ਪ੍ਰਵਾਨ ਹੋਣਗੇ। ਜਾਣੀ ਉਹਨਾਂ ਸਿੰਘ ਸਾਹਿਬਾਨ ਦੇ ਉੱਪਰ ਵੀ ਸਵਾਲ ਉੱਠ ਰਹੇ ਆ ਜਿਨ੍ਹਾਂ ਦੀ ਸਭ ਤੋਂ ਵੱਡੀ ਗੱਲ ਕਹਿੰਦੇ ਹਾਂ, ਸਭ ਤੋਂ ਵੱਡੇ ਸਤਿਕਾਰ ਦੀ ਗੱਲ ਕਰਦੇ ਹਾਂ। ਦੂਜੀ ਗੱਲ ਕਰ ਲਓ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਸਰ ਮੈਂ ਇਹ ਕਹਿਣਾ ਹੁੰਦਾ ਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ। SGPC ਉਹ ਧਿਰ ਹੈ ਜਾਂ ਉਹ ਜਥੇਬੰਦੀ ਹੈ ਜਿਹੜੀ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਸਿੰਘ ਸਾਹਿਬਾਨ ਲਾਉਣ ਦੇ ਫੈਸਲੇ ਕਰਦੀ ਹੈ, ਵੱਡੇ ਵੱਡੇ ਪੰਥਕ ਮਾਮਲਿਆਂ ਤੇ ਫੈਸਲੇ ਕਰਦੀ ਹੈ। ਉਹ ਜਥੇਬੰਦੀ ਦੇ ਪ੍ਰਧਾਨ ਨੂੰ ਹੀ ਅਸਤੀਫਾ ਦੇਣਾ ਪੈ ਗਿਆ। ਅਸਤੀਫਾ ਕਿਸੇ ਨੇ ਮੰਗਿਆ ਨਹੀਂ, ਪਰਿਸਥਿਤੀਆਂ ਇਹੋ ਜਿਹੀਆਂ ਬਣ ਗਈਆਂ ਕਿ ਧਾਮੀ ਸਾਹਿਬ ਨੇ ਆਪਣੇ ਆਪ ਅਸਤੀਫਾ ਦਿੱਤਾ। ਪਰਿਸਥਿਤੀਆਂ ਨੇ ਮਜਬੂਰ ਕੀਤਾ, ਜੋ ਉਹਨਾਂ ਨੇ ਜ਼ਿਕਰ ਕੀਤਾ, ਜੋ ਸਾਹਮਣੇ ਆਈ ਹੈ ਗੱਲ। ਇੱਕ ਧਿਰ ਬਚੀ ਹੈ ਸ਼੍ਰੋਮਣੀ akalidal. ਦੇਖੋ, ਮੈਂ ਉਹਨਾਂ ਧਿਰਾਂ ਦੀ ਗੱਲ ਕਰਦਾ ਜਿਹੜੀਆਂ ਬਕਾਇਦਾ ਵਿਧੀ ਵਿਧਾਨ ਨਾਲ ਲੋਕਾਂ ਦੇ ਪ੍ਰਵਾਨ ਧਿਰਾਂ, ਲੰਬੇ ਸਮੇਂ ਤੋਂ ਆਪਾਂ ਗੱਲ ਕਰਦੇ ਹਮੇਸ਼ਾ ਹੀ ਕਿ akalidal ਦੇ ਇਤਿਹਾਸ ਦੀ ਗੱਲ ਕਰਦੇ ਹਾਂ, 100 ਸਾਲ ਤੋਂ ਲੰਬਾ ਇਤਿਹਾਸ। ਇਸ ਦੇਸ਼ ਦੇ ਅੰਦਰ ਜਿਹੜੀਆਂ ਪੋਲੀਟੀਕਲ ਧਿਰਾਂ, ਉਹਨਾਂ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਜਾਂ ਧਿਰ ਕਹਿ ਲਈਏ, ਉਸ ਸ਼੍ਰੋਮਣੀ akalidal ਦਾ ਮੈਂ ਜਦੋਂ ਜ਼ਿਕਰ ਕਰ ਰਿਹਾ, ਦੇਖੋ ਜਿਹੜਾ ਪ੍ਰਧਾਨ ਹੈ ਉਸ ਵੱਲੋਂ ਅਸਤੀਫਾ ਦਿੱਤਾ ਗਿਆ। ਅਸਤੀਫਾ ਉਹਨਾਂ ਨੇ ਵੀ ਆਪਣੇ ਆਪ ਨਹੀਂ ਦਿੱਤਾ, ਪਰਿਸਥਿਤੀਆਂ ਪੈਦਾ ਹੋਈਆਂ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪੈ ਗਿਆ। ਅੱਗੇ ਗੱਲ ਆ ਗਈ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ। ਹੁਣ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਤਜਰਬੇਕਾਰ ਆਗੂ ਹੈ, ਲੰਬਾ ਸਮਾਂ akalidal ਦੀਆਂ ਮੁੱਢਲੀਆਂ ਉੱਪਰਲੀਆਂ ਸਫਾਂ 'ਚ ਰਹੇ ਆ, ਟੌਪ ਦੀਆਂ ਪੋਜੀਸ਼ਨਾਂ 'ਚ ਰਹੇ ਆ, ਪਰ ਕਦੇ ਉਹਨਾਂ ਨੇ ਅਗਵਾਈ ਨਹੀਂ ਸੀ ਕੀਤੀ akalidal ਦੀ। akalidal ਦੀ ਅਗਵਾਈ ਤਾਂ ਦੇਖੋ ਪ੍ਰਕਾਸ਼ ਸਿੰਘ ਬਾਦਲ ਜੀ ਕਰਦੇ ਰਹੇ ਆ ਲੰਬੇ ਸਮੇਂ ਤੋਂ, ਉਹਨਾਂ ਦੇ ਸਹਿਯੋਗੀ ਜ਼ਰੂਰ ਰਹੇ ਆ ਭੂੰਦੜ ਸਾਹਿਬ। ਹੁਣ ਜਦੋਂ ਇਹ ਸੰਕਟ ਦੇ ਵਿੱਚ ਉਹਨਾਂ ਨੂੰ ਲਾ ਦਿੱਤਾ ਗਿਆ ਕਾਰਜਕਾਰੀ ਪ੍ਰਧਾਨ, ਤਾਂ ਉਹਨਾਂ ਨੂੰ ਮੀਟਿੰਗਾਂ 'ਚ ਬੁਲਾਇਆ ਜਾਂਦਾ ਹੈ ਜਾਂ ਆਪਣੇ ਅੱਗੇ ਮੀਡੀਆ ਵਾਲੇ ਮਿੱਤਰ ਉਹਨਾਂ ਨੂੰ ਪੁੱਛਦੇ ਆ ਕਿ ਭੂੰਦੜ ਸਾਹਿਬ ਦੱਸੋ ਤੁਸੀਂ ਮੀਟਿੰਗ 'ਚ ਕਿਉਂ ਨਹੀਂ ਆਏ ਜਾਂ ਸਥਿਤੀ ਬਾਰੇ ਕੀ ਕਹਿਣਾ ਹੈ। ਭੂੰਦੜ ਸਾਹਿਬ ਦਾ ਸੁਭਾਅ ਨਹੀਂ, ਉਹ ਕਹਿੰਦੇ ਜੀ ਮੈਂ ਇਹ ਗੱਲ ਨਹੀਂ ਕਰਨੀ, ਮੈਂ ਬਹੁਤ ਘੱਟ ਬੋਲਦਾ। ਹੁਣ ਫਿਰ ਬੋਲੇ ਤਾਂ ਕੌਣ ਬੋਲੇ ਇਸ ਸਥਿਤੀ ਦੇ ਉੱਤੇ? ਆਪਾਂ ਜਰਨਲਿਸਟ ਰਹਿ ਗਏ ਬੋਲਣ ਵਾਸਤੇ।
ਜਦੋਂ ਆਪਾਂ ਸਿੰਘ ਸਾਹਿਬਾਨ ਦੀ ਗੱਲ ਕਰਦੇ ਹਾਂ, 2 ਦਸੰਬਰ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ, ਇੱਕ ਵੱਡਾ ਦਿਨ ਸੀ, ਆਪਾਂ ਕਹਾਂਗੇ ਕਿ ਪੰਥਕ ਧਿਰਾਂ ਦੇ ਲਈ ਇੱਕ ਇਤਿਹਾਸਕ ਦਿਨ ਆਪਾਂ ਕਿਹਾ ਜਾ ਸਕਦਾ ਹੈ। ਜਿਸ ਤਰ੍ਹਾਂ ਦੀਆਂ ਵੀ ਪ੍ਰਸਥਿਤੀਆਂ ਹੋਈਆਂ, ਅਕਾਲ ਸਾਹਿਬ ਦੀ ਵਸੀਲ ਤੇ ਆ ਕੇ ਸਾਰੇ ਸਿੰਘ ਸਾਹਿਬਾਨ ਨੇ ਅਕਾਲੀ ਧਿਰਾਂ ਬਾਰੇ, ਅਕਾਲੀ ਆਗੂਆਂ ਬਾਰੇ ਜੋ ਫੈਸਲੇ ਸੁਣਾਏ, ਉਹ ਸਾਰਿਆਂ ਨੇ ਸਿਰ ਝੁਕਾ ਕੇ ਪ੍ਰਵਾਨ ਕੀਤਾ। ਸੁਖਬੀਰ ਸਿੰਘ ਬਾਦਲ ਨੇ ਤਾਂ ਬਾਰ-ਬਾਰ ਕਿਹਾ ਕਿ ਜੋ ਵੀ ਗੁਨਾਹਾਂ ਦੀ ਗੱਲ, ਜੋ ਵੀ ਦੋਸ਼ਾਂ ਦੀ ਗੱਲ ਹੈ, ਮੈਂ ਸਾਰੇ ਆਪਣੀ ਝੋਲੀ 'ਚ ਪਾਉਣਾ ਹੈ। ਉਦੋਂ ਬਾਅਦ ਧਾਰਮਿਕ ਤਨਖਾਹ ਲੱਗੀ, ਸਾਰਿਆਂ ਨੇ ਭੁਗਤੀ ਵੀ। ਫਿਰ ਸਿੰਘ ਸਾਹਿਬਾਨ ਨੇ 7 ਮੈਂਬਰੀ ਕਮੇਟੀ ਬਣਾਈ, ਕਿਹਾ ਕਿ ਇਹ ਜਿਹੜੀ 7 ਮੈਂਬਰੀ ਕਮੇਟੀ ਹੈ, ਇਹਦੇ ਕਨਵੀਨਰ ਹੋਣਗੇ ਜਥੇਦਾਰ ਰਾਜਿੰਦਰ ਸਿੰਘ ਧਾਮੀ, SGPC ਦੇ ਪ੍ਰਧਾਨ ਨੇ। ਇਹ ਕਮੇਟੀ ਦੀ ਨਿਗਰਾਨੀ ਹੇਠ ਕਹਿੰਦੇ ਜਿਹੜੇ ਸਾਰੀ ਅਕਾਲੀ ਦਲ ਦੀ ਭਰਤੀ ਹੋਏਗੀ, ਭਰਤੀ ਪ੍ਰਕਿਰਿਆ, ਤੇ ਉਸ ਤੋਂ ਬਾਅਦ ਚ ਫਿਰ ਪ੍ਰਧਾਨ ਕੌਣ ਬਣੇਗਾ ਅਕਾਲੀ ਦਲ, ਉਸ ਮੁਤਾਬਕ ਫੈਸਲਾ ਲਿਆ ਜਾਏਗਾ। ਹੁਣ ਸਾਰਾ ਕੁਝ ਕਿੱਦਾਂ ਖਿਲਾਰਾ ਪੈ ਗਿਆ। ਇੱਕ ਬਹੁਤ ਹੀ ਰਿਸਪੈਕਟੇਬਲ ਪੰਜਾਬੀ ਦੇ ਕਹਾਣੀਕਾਰ ਹੋਇਆ ਕੁਲਵੰਤ ਸਿੰਘ, ਜਿਹੜੇ ਥੋੜਾ ਬਹੁਤਾ ਵੀ ਰੁਚੀ ਰੱਖਦੇ ਆ ਸਾਹਿਤ ਦੇ ਨਾਲ ਜ਼ਰੂਰ ਜਾਣਦੇ ਹੋਣਗੇ। ਉਹਨਾਂ ਦੀ ਕਹਾਣੀ ਮੈਨੂੰ ਚੇਤੇ ਆਉਂਦੀ ਹੈ, ਉਹ ਕਹਾਣੀ ਦਾ ਨਾਂ ਸੀ ਤੂੜੀ ਦੀ ਪੰਡ। ਉਹਦਾ ਜਿਹੜਾ ਸਿਰਲੇਖ ਸੀ ਤੂੜੀ ਦੀ ਪੰਡ। ਤੂੜੀ ਦੀ ਪੰਡ ਆਪਾਂ ਲੰਬੀ ਗੱਲ ਨਹੀਂ ਕਰਦੇ। ਉਹਨਾਂ ਨੇ ਕਿਹਾ ਇੱਕ ਜਿਹੜਾ ਕਿਸੇ ਕਿਸਾਨ ਦੇ ਉੱਤੇ ਤੂੜੀ ਦੀ ਪੰਡ ਰੱਖੀ ਸੀ ਤਾਂ ਉਹਨੇ ਜ਼ਿਕਰ ਕੀਤਾ, ਉਹ ਕਹਿੰਦੇ ਐ ਸੱਤ ਜਾ ਕੇ ਪੰਡ ਖੁੱਲ ਗਈ ਤੇ ਤੀਲਾ ਤੀਲਾ ਹੋ ਗਈ। ਮੈਨੂੰ ਤਾਂ ਐਂ ਲੱਗਦਾ ਤੂੜੀ ਦੀ ਪੰਡ ਦੀ ਤਰ੍ਹਾਂ ਪੰਥ ਤੀਲਾ ਤੀਲਾ ਹੋਇਆ ਪਿਆ। ਸਿੰਘ ਸਾਹਿਬਾਨ ਨੂੰ ਪਤਾ ਨਹੀਂ ਲੱਗ ਰਿਹਾ ਕੀ ਫੈਸਲਾ ਲੈਣ। ਧਾਮੀ ਸਾਹਿਬ ਨੇ ਅਸਤੀਫਾ ਦੇਤਾ, ਅਕਾਲੀ ਦਲ ਦਾ ਪੱਕਾ ਪ੍ਰਧਾਨ ਕੋਈ ਨਹੀਂ। ਉਧਰੋਂ ਅਕਾਲੀ ਦਲ ਕਹੀ ਜਾਂਦਾ ਕਿ ਜੇ ਤਾਂ 35 ਲੱਖ ਭਰਤੀ ਕਰ ਲਈ ਹੈ। ਕਈ ਉਹਨਾਂ ਨੂੰ ਕਹੀ ਜਾਂਦੇ ਆ ਕਿ ਭਲੇ ਮਾਨਸੋ, ਜਿਹੜੀ ਪਿਛਲੀ ਪਾਰਲੀਮੈਂਟ ਦੀਆਂ ਵੋਟਾਂ ਪਈਆਂ ਉਹਦਾ 18 ਲੱਖ ਪਈਆਂ, ਭਰਤੀ ਮੈਂਬਰਸ਼ਿਪ ਦੀ 35 ਲੱਖ ਹੋ ਗਈ, ਇਹ ਕਿਵੇਂ ਹੋ ਗਿਆ? ਇਹਦੇ 'ਚ ਤੁਸੀਂ ਦੇਖੋ ਕਿ ਕਿਸ ਘਮਸਾਨ ਚੋਂ ਨਿਕਲ ਰਿਹਾ ਅਕਾਲੀ ਦਲ ਤੇ ਪੰਥਕ ਧਿਰਾਂ। ਅੱਜ ਸਭ ਤੋਂ ਅਹਿਮ ਮਾਮਲਾ ਜਿਸ ਤਰੀਕੇ ਨਾਲ ਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਹੈ, ਹਾਲਾਂਕਿ ਉਹਨਾਂ ਨੇ ਗੱਲ ਕਹੀ ਆ, ਕਹਿਣੀ ਬਣਦੀ ਵੀ ਹੈ। ਮੈਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਕਈ ਵਾਰੀ ਆਪ ਪ੍ਰੈਸ ਕਾਨਫਰੰਸ ਸੁਣਿਆ, ਉਹ ਕਹਿੰਦੇ ਹੁੰਦੇ ਸੀ ਕਿ ਮਤਭੇਦ ਹੋ ਸਕਦੇ ਆ, ਪੰਥਕ ਧਿਰਾਂ 'ਚ ਆਗੂਆਂ 'ਚ ਮਤਭੇਦ ਹੋ ਸਕਦੇ ਆ, ਪਰ ਜਿੱਥੋਂ ਤੱਕ ਸਵਾਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਕਹਿੰਦੇ ਇਹਨੂੰ ਢਾਹ ਨਾ ਲਾਇਓ, ਮੁੜ ਕੇ SGPC ਨਹੀਂ ਮਿਲਣੀ ਕਦੇ, ਇੱਕੋ ਇੱਕ ਜਥੇਬੰਦੀ ਹੈ ਜਿਹਦੀ ਲਲਕਾਰ ਸੁਣੀ ਜਾਂਦੀ ਹੈ। ਤੇ ਅੱਜ ਧਾਮੀ ਸਾਹਿਬ ਨੇ ਇਹ ਗੱਲ ਤਾਂ ਕਹੀ ਹੈ ਕਿ ਅਕਾਲੀ ਦਲ ਕਮਜ਼ੋਰ ਨਹੀਂ ਪੈਣਾ ਚਾਹੀਦਾ, SGPC ਕਮਜ਼ੋਰ ਨਹੀਂ ਪੈਣੀ ਚਾਹੀਦੀ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਸਤੀਫਾ ਜੇ ਦਿੱਤਾ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਦੇਖੋ, ਕਿਸੇ ਕਦਰ ਵੀ ਇਹ ਗੱਲ ਜਿਹੜੀ ਹੈਗੀ ਹੈ ਕਿਸੇ ਤੋਂ ਇਸ ਮਾਮਲੇ 'ਚ ਜਿਹੜਾ ਹੈਗਾ ਸਹੀ ਢੰਗ ਨਾਲ ਕੋਈ ਗੱਲ ਜਾਂ ਨਿਪਟਾਰਾ ਨਹੀਂ ਹੋ ਪਾ ਰਿਹਾ। ਗਿਆਨੀ ਹਰਪ੍ਰੀਤ ਸਿੰਘ ਅਕਾਲ ਸਾਹਿਬ ਦੇ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਜਥੇਦਾਰ ਰਹੇ।
ਉਸ ਤੋਂ ਬਾਅਦ ਜਿੱਦਾਂ ਦੀਆਂ ਪ੍ਰਸਥਿਤੀਆਂ ਬਣੀਆਂ, ਉਹਨਾਂ ਨੂੰ ਅਹੁਦਿਆਂ ਤੋਂ ਪਾਸੇ ਕਰ ਦਿੱਤਾ ਗਿਆ। ਹੁਣ ਅਹੁਦਿਆਂ ਤੋਂ ਪਾਸੇ ਕਰਨ ਦੇ ਬਾਵਜੂਦ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ, ਉਹ ਪੰਥ ਚੋਂ ਪਾਸੇ ਨਹੀਂ ਨਾ ਕਰ ਸਕਦੇ। ਆਪਾਂ ਅਹੁਦਿਆਂ ਤੋਂ ਤਾਂ ਕਿਸੇ ਵਿਅਕਤੀ ਨੂੰ ਪਾਸੇ ਕਰ ਸਕਦੇ ਹਾਂ, ਪੰਥ ਚੋਂ ਕਿਵੇਂ ਪਾਸੇ ਕੋਈ ਕੀਤਾ ਜਾ ਸਕਦਾ? ਪੰਥ ਦੀ ਮਰਜ਼ੀ ਹੈ ਕਿਹਨੂੰ ਪ੍ਰਵਾਨ ਕਰਦਾ, ਕਿਹਨੂੰ ਨਹੀਂ ਕਰਦਾ। ਸੋ ਗਿਆਨੀ ਹਰਪ੍ਰੀਤ ਸਿੰਘ ਹੋਣੀ ਪੰਥ 'ਚ ਅਜੇ ਵੀ ਉਸੇ ਤਰੀਕੇ ਨਾਲ ਕਾਇਮ ਹੈ। ਜਦੋਂ ਉਹਨਾਂ ਨੂੰ ਅਹੁਦਿਆਂ ਤੋਂ ਪਾਸੇ ਕੀਤਾ ਗਿਆ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਇੰਨੀ ਗੱਲ ਹੀ ਕਹੀ ਨਾ ਕਿ ਵੀ ਇਹ ਗਲਤ ਫੈਸਲਾ ਲਿਆ ਗਿਆ, ਅਹੁਦਿਆਂ ਤੋਂ ਜਿਹੜਾ ਪਾਸੇ ਕਰਨਾ, ਇਸ ਤਰ੍ਹਾਂ ਜ਼ਲੀਲ ਕਰਕੇ ਕਿਸੇ ਸਿੰਘ ਸਾਹਿਬ ਨੂੰ ਪਾਸੇ ਕਰਨਾ ਵਾਜਬ ਗੱਲ ਨਹੀਂ। ਵੱਡੀ ਗੱਲ ਹੈ ਅਕਾਲ ਤਖਤ ਦੇ ਜਥੇਦਾਰ ਵੱਲੋਂ ਅਜਿਹਾ ਕਹਿਣਾ, ਫਿਰ ਜੋ SGPC ਦੇ ਪ੍ਰਧਾਨ ਨੇ ਫੈਸਲਾ ਲਿਆ ਅਸਤੀਫਾ ਦੇਣ ਦਾ, ਮੈਂ ਸਮਝਦਾ ਬਿਲਕੁਲ ਵਾਜਬ ਲਿਆ। ਹੁਣ ਜੇ SGPC ਦਾ ਪ੍ਰਧਾਨ ਹੀ ਜਿਹੜਾ ਹੈਗਾ ਅਕਾਲ ਤਖਤ ਦੇ ਜਥੇਦਾਰ ਦੀ ਟਿੱਪਣੀ ਜੋ ਫੈਸਲਾ ਆਇਆ ਉਹਦਾ ਸਤਿਕਾਰ ਨਹੀਂ ਕਰੇਗਾ ਤਾਂ ਹੋਰ ਕੌਣ ਕਰੇਗਾ? ਉਹਨਾਂ ਨੇ ਕਹੀ ਵੀ ਇਹੀ ਗੱਲ ਹੈ ਕਿ ਜੋ ਸਿੰਘ ਸਾਹਿਬਾਂ ਨੇ ਫੈਸਲਾ ਦਿੱਤਾ, ਰੁਤਬਾ ਜੋ ਗੱਲ ਕਹੀ ਹੈ, ਮੈਂ ਕਹਿੰਦਾ ਉਸ ਫੈਸਲੇ ਦੀ ਰੋਸ਼ਨੀ ਵਿੱਚ ਉਹਨਾਂ ਦਾ ਸਤਿਕਾਰ ਕਰਦਿਆਂ ਹੋਇਆਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਤੇ 7 ਮੈਂਬਰੀ ਕਮੇਟੀ ਦੀ ਜਿਹੜੀ ਕਨਵੀਨਰ ਕਹਿ ਲਓ, ਪ੍ਰਧਾਨਗੀ ਕਹਿ ਲਓ, ਉਹਦੇ ਤੋਂ ਵੀ ਅਸਤੀਫਾ ਦਿੰਦਾ। ਔਰ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਰਾ ਅਸਤੀਫਾ 7 ਮੈਂਬਰੀ ਕਮੇਟੀ ਵਾਲਾ ਪ੍ਰਵਾਨ ਕੀਤਾ ਜਾਏ। ਸਿੰਘ ਸਾਹਿਬ ਕੀ ਫੈਸਲਾ ਲੈਂਦੇ ਕੀ ਨਹੀਂ ਲੈਂਦੇ ਤਾਂ ਗੱਲ ਨਹੀਂ ਸਾਹਮਣੇ ਆਈ, ਪਰ ਅਜਿਹਾ ਘਮਸਾਨ ਪਿਆ ਇਹ ਕਿੱਥੇ ਜਾ ਕੇ ਗੱਲ ਖੜੇਗੀ, ਬਹੁਤ ਹੀ ਵੱਡਾ ਇੱਕ ਆਪਣੇ ਆਪ 'ਚ ਪੂਰੀ ਪੰਥਕ ਧਿਰਾਂ ਦੇ ਲਈ ਚੁਣੌਤੀ ਵਾਲੀ ਗੱਲ ਹੈ। ਅਜਿਹੀ ਗੱਲ ਕਦੇ ਘੱਟ ਹੀ ਵਾਪਰੀ ਹੋਏਗੀ ਕਿ ਸਿੰਘ ਸਾਹਿਬਾਨ ਦਾ ਬਖੇੜਾ, SGPC ਦੇ ਪ੍ਰਧਾਨ ਦਾ ਅਸਤੀਫਾ ਔਰ ਸ਼੍ਰੋਮਣੀ akalidal ਦੇ ਪ੍ਰਧਾਨ ਦਾ ਅਸਤੀਫਾ। ਨਵੀਂ ਚੋਣ ਅਜੇ ਹੋਈ ਨਹੀਂ, ਇਹ ਚੋਣ ਚੋਂ ਸਾਰੀ ਪ੍ਰਕਿਰਿਆ 'ਚ ਕਿਵੇਂ ਪੰਥ ਉੱਭਰ ਕੇ ਸਾਹਮਣੇ ਆਏਗਾ? ਪੰਥ ਕਿਹਾ ਜਾਂਦਾ ਕਿ ਪਿਛਲੇ ਸੰਕਟ ਦੇ ਸਮਿਆਂ 'ਚ ਵੀ ਉੱਭਰ ਕੇ ਆਉਂਦਾ ਰਿਹਾ, ਉਮੀਦ ਤਾਂ ਇਹੀ ਕਰਦੇ ਹਾਂ ਕਿ ਹੁਣ ਵੀ ਉੱਭਰ ਕੇ ਆਏਗਾ। ਪਰ ਅੱਜ ਦੀ ਜਿਹੜੀ ਸਥਿਤੀ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਸ ਵੇਲੇ ਸਾਰਾ ਕੁਝ ਹੀ ਜਿਹੜਾ ਤੂੜੀ ਦੀ ਪੰਡ ਦੀ ਤਰ੍ਹਾਂ ਐਨ ਸਾਤੇ ਦੇ ਵਿਚਕਾਰ ਖਿਲਰਿਆ ਪਿਆ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਸਰਕਾਰ ਵੱਲੋਂ ਵਿਜੀਲੈਂਸ ਬਿਊਰੋ ਦੇ ਨਵੇਂ ਚੀਫ ਨੂੰ ਨਿਯੁਕਤ ਕੀਤਾ ਗਿਆ ਤੇ ਉਹਨਾਂ ਨੇ ਨਿਯੁਕਤੀ ਦੇ ਨਾਲ ਇੱਕ ਵੱਡੀ ਕਾਰਵਾਈ ਕੀਤੀ ਹੈ। ਮੁਕਤਸਰ ਸਾਹਿਬ ਦੇ ਡੀਸੀ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਜੀ, ਕਈ ਮਾਮਲਿਆਂ ਨੂੰ ਲੈ ਕੇ ਜੀ।
ਬਿਲਕੁਲ, ਜੋ ਤੁਸੀਂ ਸਥਿਤੀ ਦਾ ਜ਼ਿਕਰ ਕਰ ਰਹੇ ਹੋ ਤਾਂ ਮੈਨੂੰ ਚੰਡੀਗੜ੍ਹ ਦੇ ਪੰਜਾਬੀ ਦੇ ਅਖਬਾਰ ਹੈ, ਉਹਨਾਂ ਦੇ ਸੀਨੀਅਰ ਜਰਨਲਿਸਟ ਚਰਨਜੀਤ ਭੁੱਲਰ, ਉਹਨਾਂ ਦਾ ਕਮੈਂਟ ਮੈਨੂੰ ਚੇਤੇ ਆ ਰਿਹਾ। ਜਦੋਂ ਪਹਿਲੇ ਦਿਨ ਆ ਕੇ ਮੀਟਿੰਗ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਕੈਬਨਿਟ ਨਾਲ, ਅਧਿਕਾਰੀਆਂ ਨਾਲ, ਤਾਂ ਉਹਨਾਂ ਦਾ ਕਮੈਂਟ ਇਹ ਸੀ ਕਿ ਮੁੱਖ ਮੰਤਰੀ ਬਦਲੇ ਬਦਲੀ ਸੀ ਸਰਕਾਰ ਨਜ਼ਰ ਆਤੀ ਹੈ। ਯਾਨੀ ਉਹ ਕਹਿੰਦਾ ਕਿ ਮੁੱਖ ਮੰਤਰੀ ਦੇ ਤੇਵਰ ਬਦਲੇ ਨਜ਼ਰ ਆਉਂਦੇ ਹੈ। ਔਰ 2 ਦਿਨ ਬਾਅਦ ਉਹ ਕਮੈਂਟ ਸਹੀ ਸਾਬਤ ਹੋ ਗਿਆ ਕਿ ਵਾਕਈ ਬਦਲੇ ਹੋਏ ਤੇਵਰ ਨਜ਼ਰ ਆ ਰਹੇ ਹੈ। ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ ਵਿਜੀਲੈਂਸ, ਦੇਖੋ ਇੱਕ ਸਟੇਟ ਦੇ ਅੰਦਰ ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਲੈ ਕੇ, ਕਰਪਸ਼ਨ ਦੇ ਮੁੱਦਿਆਂ ਨੂੰ ਲੈ ਕੇ ਵਿਜੀਲੈਂਸ ਦੀ ਨਿਗਰਾਨੀ ਦੀ ਕਾਰਵਾਈ ਦੀ ਇੱਕ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਔਰ ਵਰਿੰਦਰ ਕੁਮਾਰ ਵਿਜੀਲੈਂਸ ਦੇ ਹੈੱਡ, ਉਹਨਾਂ ਨੇ ਪਿਛਲੇ ਸਮਿਆਂ 'ਚ ਕਈ ਵੱਡੇ ਵੱਡੇ ਕੱਦਾਵਰ ਜਿਹੜੇ ਹੈਗੇ ਆ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ, ਉਹਨਾਂ ਦੇ ਕਾਰਵਾਈ ਕੀਤੀ, ਕੇਸ ਬਣੇ।
ਉਹ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੈ। ਪਰ ਵਰਿੰਦਰ ਕੁਮਾਰ ਨੂੰ ਹੁਣ ਵਿਜੀਲੈਂਸ ਚੀਫ ਦੇ ਅਹੁਦੇ ਤੋਂ ਪਾਸੇ ਕੀਤਾ ਗਿਆ। ਇਹ ਤਾਂ ਗੱਲ ਨਹੀਂ ਸਾਹਮਣੇ ਆਈ ਕਿ ਕੀ ਉਹਨਾਂ ਤੇ ਐਲੀਗੇਸ਼ਨ ਹੈ ਜਾਂ ਕੀ ਵਜ੍ਹਾ ਹੈਗੀ, ਸਾਹਮਣੇ ਆ ਸਕਦੀ ਹੈ ਇੱਕ ਅੱਧ ਦਿਨ ਚ। ਪਰ ਜਿਸ ਤਰ੍ਹਾਂ ਅਚਾਨਕ ਪਾਸੇ ਕੀਤਾ ਗਿਆ, ਇਹ ਆਪਣੇ ਵਿੱਚ ਬਹੁਤ ਵੱਡਾ ਸਵਾਲ ਹੈ ਕਿ ਵਿਜੀਲੈਂਸ ਦੇ ਚੀਫ ਨੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ ਔਰ ਉਹਦੀ ਥਾਂ ਤੇ ਨਵਾਂ ਵਿਜੀਲੈਂਸ ਚੀਫ ਕਹਿ ਲਓ, ਡਾਇਰੈਕਟਰ ਕਹਿ ਲਓ, ਜਿਹੜਾ ਹੈਗਾ GN Rao, ਉਹਨੂੰ ਲਗਾ ਦਿੱਤਾ ਗਿਆ। ਔਰ ਐਨ ਉਹਦੇ ਚੱਲਦਿਆਂ ਜੇ ਖਬਰਾਂ ਆ ਹੀ ਰਹੀਆਂ ਸੀ ਜਾਂ ਇਨਫੋਰਮੇਸ਼ਨ ਆ ਹੀ ਰਹੀ ਸੀ, ਨਾਲ ਦੀ ਨਾਲ ਹੀ ਇਹ ਵੀ ਗੱਲ ਆ ਗਈ ਕਿ ਡੀਸੀ ਮੁਕਤਸਰ ਨੂੰ ਸਸਪੈਂਡ ਕਰ ਦਿੱਤਾ ਗਿਆ। ਵੱਡੀ ਖਬਰ ਆ, ਬਹੁਤ ਘੱਟ ਮੌਕੇ ਇਹੋ ਜਿਹੇ ਹੁੰਦੇ ਆ ਜਦੋਂ ਕਿਸੇ ਆਈਏਐਸ ਦੇ ਖਿਲਾਫ ਇੱਦਾਂ ਸਿੱਧੇ ਤੌਰ ਤੇ ਕੋਈ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਹੱਥ ਪਾਇਆ ਜਾਵੇ। ਔਰ ਡੀਸੀ ਤਾਂ ਇੱਕ ਤਰ੍ਹਾਂ ਦਾ ਜ਼ਿਲ੍ਹੇ ਦਾ ਮਾਲਕ ਹੁੰਦਾ, ਉਹਦੇ ਤੇ ਕਾਰਵਾਈ ਕਰਨੀ ਵੱਡਾ ਨੋਟਿਸ ਲੈਣ ਵਾਲੀ ਗੱਲ ਹੈ। ਡੀਸੀ ਮੁਕਤਸਰ ਨੂੰ ਆਪਣੇ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਗਿਆ। ਜਿਹੜੀ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਕਈ ਤਰ੍ਹਾਂ ਦੇ ਉਹਨਾਂ ਤੇ ਐਲੀਗੇਸ਼ਨ ਹੈ, ਦੋਸ਼ ਹੈ। ਅਗਲੇ ਦਿਨਾਂ ਸਥਿਤੀ ਸਾਹਮਣੇ ਆ ਜਾਏਗੀ ਕੀ ਕੀ ਸਾਹਮਣੇ ਆਉਂਦਾ ਹੈ। ਪਰ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਡੀਸੀ ਮੁਕਤਸਰ ਜੇ ਸਸਪੈਂਡ ਕੀਤਾ ਗਿਆ ਤਾਂ ਕੋਈ ਨਾ ਕੋਈ ਗੰਭੀਰ ਇਲਜ਼ਾਮ ਜਾਂ ਦੋਸ਼ ਉਹਨਾਂ ਦੇ ਖਿਲਾਫ ਹੋਣਗੇ ਜਿਨ੍ਹਾਂ ਦੀ ਵਜ੍ਹਾ ਕਰਕੇ ਕਾਰਵਾਈ ਹੋਈ ਹੈ। ਇਹ ਦੋ ਗੱਲਾਂ, ਵਰਿੰਦਰ ਕੁਮਾਰ ਤੇ ਡੀਸੀ ਮੁਕਤਸਰ, ਇੱਕ ਸੁਨੇਹਾ ਸਮੁੱਚੀ ਬਿਊਰੋਕ੍ਰੇਸੀ ਨੂੰ ਗਿਆ ਇਹਦੇ ਨਾਲ ਕਿ ਹੁਣ ਕੰਮ ਕਰਨਾ ਪਏਗਾ। ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੇਹਾ ਦਿੱਤਾ, ਜਿਹੜੀ ਮੈਂ ਗੱਲ ਕੀਤੀ ਨਾ ਕਿ ਬਦਲੀ ਬਦਲੀ ਸੀ ਸਰਕਾਰ ਨਜ਼ਰ ਆਤੀ ਹੈ, ਇਹਨਾਂ ਦੋ ਵੱਡੇ ਸੁਨੇਹਿਆਂ ਦੇ ਨਾਲ ਹੀ ਪੂਰੀ ਸਮੁੱਚੀ ਬਿਊਰੋਕ੍ਰੇਸੀ ਅਫਸਰਸ਼ਾਹੀ ਨੂੰ ਸੁਨੇਹਾ ਚਲਿਆ ਗਿਆ ਕਿ ਭ੍ਰਿਸ਼ਟਾਚਾਰ ਜਾਂ ਨਲਾਇਕੀ ਜਾਂ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਦਿੱਲੀ ਤੋਂ ਆਉਂਦਿਆਂ ਮੈਂ ਸਮਝਦਾ ਕਿ ਪਹਿਲਾ ਵੱਡਾ ਕਦਮ ਹੈ। ਹਾਲਾਂਕਿ ਇਹ ਤਾਂ ਆਇਆ ਕਿ ਜਿੱਥੋਂ ਤੱਕ ਗੱਲ ਕਰਦੇ ਆਪਾਂ ਐਮਐਲਏ ਸਾਹਿਬਾਨ ਦੀ, ਕੈਬਨਿਟ ਮਿਨਿਸਟਰ ਸਾਹਿਬਾਨ, ਸਾਰਿਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਆਪਣੇ ਮਹਿਕਮਿਆਂ 'ਚ ਚੁਸਤੀ ਨਾਲ ਕੰਮ ਕਰੋ, ਐਕਟਿਵ ਹੋ ਕੇ ਕੰਮ ਕਰੋ, ਲੋਕਾਂ 'ਚ ਜਾਓ, ਲੋਕਾਂ ਦੀ ਗੱਲ ਸੁਣੋ ਔਰ ਭ੍ਰਿਸ਼ਟਾਚਾਰ ਕਿਸੇ ਵੀ ਕਦਰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਹਿਲੇ ਦੋ ਵੱਡੇ ਜਿਹੜੇ ਐਗਜ਼ਾਮਪਲ ਕੇ ਲਈ ਮਿਸਾਲ, ਵਰਿੰਦਰ ਕੁਮਾਰ ਨੂੰ ਪਾਸੇ ਕਰਨਾ ਔਰ ਡੀਸੀ ਮੁਕਤਸਰ ਤੇ ਕਾਰਵਾਈ, ਇਹਦੇ ਨਾਲ ਇਹ ਸਾਫ਼ ਹੋ ਗਈ ਹੈ ਗੱਲ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦ੍ਰਿੜ ਨਿਸ਼ਚਾ ਕਰ ਲਿਆ ਕਿ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਸਖਤੀ ਨਾਲ ਪੇਸ਼ ਆਇਆ ਜਾਏਗਾ। ਇੱਕ ਸੁਨੇਹਾ ਦੇਖਿਆ ਜਾਏਗਾ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਸੁਨੇਹਾ ਕਿਸ ਕਦਰ ਮੈਸੇਜ ਦਿੰਦਾ ਹੈ, ਕਿਉਂਕਿ ਭ੍ਰਿਸ਼ਟਾਚਾਰ ਜਦੋਂ ਸਰਕਾਰ ਬਣੀ ਸੀ ਇਹਨਾਂ ਨੇ ਕਿਹਾ ਸੀ ਕਿ ਸਾਡਾ ਸਭ ਤੋਂ ਵੱਡਾ ਮੁੱਦਾ ਜਾਂ ਪਹਿਲਾ ਮੁੱਦਾ ਹੋਵੇਗਾ ਭ੍ਰਿਸ਼ਟਾਚਾਰ ਖਤਮ ਕਰਨਾ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਕਿ ਪਿਛਲੇ ਸਮੇਂ 'ਚ ਇਹ ਸੂਬੇ ਦੇ ਅੰਦਰ ਭ੍ਰਿਸ਼ਟਾਚਾਰ ਵਧਿਆ ਵੀ, ਕਈ ਅਧਿਕਾਰੀ ਦੱਸਦੇ ਭ੍ਰਿਸ਼ਟਾਚਾਰ ਵਧਿਆ ਹੀ ਨਹੀਂ, ਸਗੋਂ ਜਿਹੜਾ ਇੱਕ ਲੈਵਲ ਆ ਭ੍ਰਿਸ਼ਟਾਚਾਰ ਦਾ, ਜਿਹੜਾ 50,000 'ਚ ਕੰਮ ਹੁੰਦਾ ਸੀ ਉਹ ਲੱਖ 'ਚ ਹੋਣ ਲੱਗ ਗਿਆ, ਲੱਖ ਵਾਲਾ 2 ਲੱਖ 'ਚ ਹੋਣ ਲੱਗ ਗਿਆ। ਇਹੋ ਜਿਹੀਆਂ ਸਥਿਤੀਆਂ ਵੀ ਦੇਖਣ ਨੂੰ ਮਿਲਦੀਆਂ। ਤੇ ਹੁਣ ਜਿਸ ਕਦਰ ਹੱਥ ਪਾਈ ਹੈ, ਗੱਲ ਕੀਤੀ ਗਈ ਹੈ, ਦੋ ਵੱਡੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਹੈ, ਉਸ ਤੋਂ ਲੱਗਦਾ ਇੱਕ ਸੁਨੇਹਾ ਸਖਤੀ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾ ਸੁਨੇਹਾ ਦਿੱਤਾ। ਦੇਖਦੇ ਹਾਂ ਕਿ ਕਿਸ ਤਰ੍ਹਾਂ ਬਦਲੇਗਾ ਪੰਜਾਬ।
ਜੀ ਸੋ ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮੰਗ ਪੱਤਰ ਦਿੱਤਾ ਗਿਆ ਜੀ।
ਜੀ ਬਲਵਿੰਦਰ।
ਦੇਖੋ, ਮੰਗ ਪੱਤਰ ਦੇਣਾ ਆਪਣੇ ਆਪ 'ਚ ਅਹਿਮ ਗੱਲ ਹੈ। ਸਪੀਕਰ ਨੂੰ ਮੰਗ ਪੱਤਰ ਦੇਣਾ, ਉਹਦੀ ਅਹਿਮੀਅਤ ਮੈਂ ਇਸ ਕਰਕੇ ਵੀ ਕਹਿੰਦਾ ਕਿ ਹੋਰ ਕੁਝ ਦਿਨਾਂ ਤੱਕ 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ। ਪਹਿਲਾਂ ਕੈਬਨਿਟ ਨੇ ਫੈਸਲਾ ਲਿਆ ਤੇ ਹੁਣ ਬਕਾਇਦਾ ਸਪੀਕਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਕਿ ਵੀ 2 ਦਿਨ ਦਾ 24 ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ। ਹੁਣ ਜਿਹੜਾ ਕਿਸਾਨ ਹੋਰ ਮੁੱਦੇ ਵੀ ਉਹਦੇ ਚ ਆਉਣਗੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜਦੋਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਕਿਸਾਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ, ਉਹਨਾਂ ਨੇ ਆਪਣੀਆਂ ਮੰਗਾਂ ਬਾਰੇ ਹੀ ਮੰਗ ਪੱਤਰ ਦਿੱਤਾ ਹੈ ਕਿ ਵਿਧਾਨ ਸਭਾ ਦੇ ਅੰਦਰ ਵੀ ਇਹਨਾਂ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ। ਖਾਸ ਤੌਰ ਤੇ ਕਿਸਾਨ ਧਿਰਾਂ ਵੱਖ-ਵੱਖ ਹੋ ਸਕਦੀਆਂ, ਉਹਨਾਂ ਦੇ ਆਪਸੀ ਵਖਰੇਵੇਂ ਹੋ ਸਕਦੇ ਆ, ਪਰ ਇੱਕ ਜਿਹੜੀ ਵੱਡੀ ਗੱਲ ਹੈ, ਪਿਛਲੇ ਦਿਨਾਂ 'ਚ ਕੇਂਦਰ ਸਰਕਾਰ ਨੇ ਜਿਹੜੇ 3 ਨਵੇਂ ਖੇਤੀ ਸੋਧੇ ਹੋਏ ਕਾਨੂੰਨ ਲਿਆਂਦੇ ਮੰਡੀਕਰਨ ਨਾਲ ਸੰਬੰਧਿਤ ਸੀ, ਜਿਹੜੇ ਕਿ ਕਿਹਾ ਜਾ ਰਿਹਾ ਪੁਰਾਣੇ 3 ਕਾਨੂੰਨਾਂ ਦਾ ਹੀ ਬਦਲ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਉਹ ਰੱਦ ਕਰ ਦਿੱਤੇ ਹੈ, ਪਰ ਕਿਸਾਨਾਂ ਦੀ ਮੰਗ ਹੈ ਕਿ ਪੰਜਾਬ ਵਿਧਾਨ ਸਭਾ 'ਚ ਲਿਆ ਕੇ ਵੀ ਇਹਨਾਂ ਨੂੰ ਰੱਦ ਕੀਤਾ ਜਾਏ। ਸੋ ਇਹੋ ਜਿਹੇ ਮੁੱਦੇ ਹੈ, ਰੁਜ਼ਗਾਰ ਨਾਲ ਜੁੜੇ ਮੁੱਦੇ ਆ, ਕਿਸਾਨੀ ਦੇ ਮੁੱਦੇ ਆ। ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹਦੀਆਂ 35-40 ਜਥੇਬੰਦੀਆਂ ਜੁੜੀਆਂ ਹੋਈਆਂ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ 5 ਮਾਰਚ ਤੋਂ ਪੱਕੇ ਤੌਰ ਤੇ ਅਸੀਂ ਚੰਡੀਗੜ੍ਹ 'ਚ ਮੋਰਚਾ ਲਾ ਰਹੇ, ਨਹੀਂ ਤਾਂ ਸਾਡੀਆਂ ਮੰਗਾਂ ਜਿਹੜੀਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਮੰਨੀਆਂ ਕਿ 5 ਫਸਲਾਂ ਤੇ MSP ਦੀ ਗੱਲ ਕਹਿੰਦੇ ਲਾਗੂ ਕਰੋ, ਕਰਜ਼ਾ ਮਾਫੀ ਦੇ ਮੁੱਦੇ ਦੀ ਗੱਲ ਕਰੀ ਹੈ, ਮਜ਼ਦੂਰਾਂ ਦੀ ਗੱਲ ਕਰੀ ਹੈ। ਸੋ ਬਹੁਤ ਵੱਡੇ ਮੁੱਦੇ ਆ। ਜੇ ਸਪੀਕਰ ਸਾਹਿਬ ਨੇ ਪ੍ਰਵਾਨ ਕੀਤਾ ਉਹਨਾਂ ਦਾ ਮੰਗ ਪੱਤਰ, ਤਾਂ ਉਮੀਦ ਕਰਦੇ ਆ ਕਿਸਾਨ ਕਿ ਵਿਧਾਨ ਸਭਾ ਦੇ ਅੰਦਰ ਵੀ ਉਹਨਾਂ ਦੇ ਮੁੱਦੇ ਆਉਣਗੇ ਤੇ ਚਰਚਾ ਹੋਏਗੀ। ਜੀ।
ਜੀ। ਸੋ ਦੂਜੇ ਪਾਸੇ ਅਮਰੀਕਾ ਲਗਾਤਾਰ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕਰ ਰਿਹਾ ਤੇ ਕੱਲ੍ਹ ਤੀਜਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਰਿਆ ਸੀ। ਜਦੋਂ ਉਤਰਦੇ ਨੇ ਡਿਪੋਰਟ ਹੋਏ ਨੌਜਵਾਨ ਤਾਂ ਕਈ ਦੁੱਖ ਬਿਆਨ ਕਰਦੇ ਨੇ ਵੀ ਜਾਂ ਸਾਡੇ ਨਾਲ ਠੱਗੀ ਮਾਰ ਗਿਆ ਸੀ, ਲੱਖਾਂ ਰੁਪਇਆ ਫਸਾ ਬੈਠੇ ਤੇ ਸਾਡੇ ਨਾਲ ਕੀ ਕੀ ਹੋਈਆਂ। ਤੇ ਕਈ ਮਾਮਲੇ ਤਾਂ ਅਜਿਹੇ ਸਾਹਮਣੇ ਆਏ ਨੇ ਜੋ ਜਹਾਜ਼ 'ਚੋਂ ਉਤਰੇ ਤਾਂ ਉਹਨਾਂ ਨੂੰ ਨੌਜਵਾਨ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਇੱਥੇ ਵੀ ਉਹ ਕਿਸੇ ਕਤਲ ਦੇ ਮਾਮਲੇ ਦੇ ਵਿੱਚ ਨਾਮਜ਼ਦ ਸੀਗੇ। ਜੀ।
ਦੇਖੋ, ਜੇ ਕਿਸੇ ਦੇ ਵੀ ਕੋਈ ਚਾਹੇ ਬਾਹਰੋਂ ਆਇਆ ਚਾਹੇ ਇੱਧਰ ਰਹਿਣ ਵਾਲਾ, ਜੇ ਕਿਸੇ ਦੇ ਕਤਲ ਦਾ ਕੇਸ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਹੈ, ਉਹਨਾਂ ਤੇ ਤਾਂ ਉੱਥੋਂ ਦੀ ਸਰਕਾਰ ਜਿਹੜੀ ਆਪਣੀ ਸਰਕਾਰ ਹੈ ਉਹ ਕਾਰਵਾਈ ਕਰੇਗੀ ਕਰੇਗੀ। ਪਰ ਜਿਹੜੇ ਆਮ ਜਿਹੜੇ ਹੋਰ ਨੌਜਵਾਨ ਉੱਧਰੋਂ ਵਾਪਸ ਆਏ ਆ, ਜਦੋਂ ਮੀਡੀਆ 'ਚ ਉਹਨਾਂ ਦੀਆਂ ਆਪਾਂ ਕਹਾਣੀਆਂ 'ਚ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਰਾਹੀਂ ਸੁਣਦੇ ਹਾਂ, ਦੇਖਦੇ ਹਾਂ, ਤਾਂ ਸਾਰਿਆਂ ਦੇ ਹਿਰਦੇ ਜਿਹੜੇ ਹੈਗੇ ਵਲੂੰਧਰੇ ਜਾਂਦੇ ਆ। ਕਿਸ ਕਦਰ ਮਾਵਾਂ, ਬਾਪ, ਭਰਾ, ਬੱਚੇ ਕੁਰਲਾ ਰਹੇ, ਅੱਖਾਂ 'ਚੋਂ ਹੰਝੂ ਡਿੱਗ ਰਿਹਾ। ਕੋਈ ਕਹਿੰਦਾ ਮੇਰਾ 60 ਲੱਖ ਲੱਗ ਗਿਆ, ਕੋਈ ਕਹਿੰਦਾ 50 ਲੱਖ ਲੱਗਿਆ, ਕੋਈ 40 ਲੱਖ ਲੱਗਿਆ, ਕੋਈ ਕਹਿੰਦਾ ਡੰਪੀ ਰੂਟ ਰਾਹੀਂ ਮੈਂ ਕਿੱਦਾਂ ਭਰਾਵਾਂ ਦੇ ਜੰਗਲਾਂ 'ਚੋਂ ਮੁਸ਼ਕਲ ਨਾਲ ਜਾਨ ਬਚਾਈ। ਇੱਦਾਂ ਦਾ ਵਰਤਾਂਤ ਹੈ ਕਿ ਜਿਹਦਾ ਜ਼ਿਕਰ ਕਰਦਿਆਂ ਵੀ ਤੁਸੀਂ ਆਪ ਵੀ ਕੰਬ ਜਾਂਦੇ ਹੋ, ਰੂਹ ਕੰਬ ਜਾਂਦੀ ਹੈ ਤੁਹਾਡੀ, ਕਿ ਇਸ ਕਦਰ ਪੰਜਾਬ ਦੇ ਨੌਜਵਾਨ ਉਹਨਾਂ ਨੂੰ ਇੱਦਾਂ ਦੀਆਂ ਮੁਸੀਬਤਾਂ ਦਾ ਕਰਨਾ ਪਿਆ। ਤੇ ਦੋ ਗੱਲਾਂ ਦੇਖੋ ਅਹਿਮ ਮਾਮਲੇ ਹੈ। ਪਹਿਲੀ ਗੱਲ ਤਾਂ ਜੋ ਕੁਝ ਵਰਤਾਰਾ ਅਮਰੀਕਾ ਵੱਲੋਂ ਕੀਤਾ ਗਿਆ ਉਹ ਬਹੁਤ ਹੀ ਗੈਰ ਮਾਨਵੀ ਹੈ, ਗੈਰ ਪ੍ਰਵਾਨਿਤ ਹੈ। ਖਾਸ ਤੌਰ ਤੇ ਜਦੋਂ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਉੱਥੋਂ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਕੇ, ਰਾਸ਼ਟਰਪਤੀ ਨਾਲ ਮੁਲਾਕਾਤ ਕਰਕੇ ਆਏ ਟਰੰਪ ਦੇ ਨਾਲ, ਤੇ ਉਸ ਤੋਂ ਬਾਅਦ ਵੀ ਚਾਹੇ ਔਰਤਾਂ ਹੋਣ, ਬੱਚੇ ਹੋਣ, ਜਵਾਨ ਹੋਣ, ਉਹਨੂੰ ਹੱਥਕੜੀਆਂ ਲਾ ਕੇ ਵਾਪਸ ਭੇਜਿਆ ਜਾਵੇ, ਤਾਂ ਇਸ ਤੋਂ ਨਮੋਸ਼ੀ ਵਾਲੀ ਗੱਲ, ਗੈਰ ਮਾਨਵੀ ਵਰਤਾਰਾ ਹੋ ਨਹੀਂ ਸਕਦਾ। ਫਿਰ ਪੰਜਾਬੀ ਇਹ ਵੀ ਕਹਿੰਦੇ ਕਿ ਕਿਉਂ ਤੀਜਾ ਜਹਾਜ਼ ਸਾਡੀ ਜਿਹੜੀ ਹੈਗੀ ਹੱਦ ਤੇ ਆ ਕੇ ਪੰਜਾਬ 'ਚ ਆ ਕੇ ਉਤਾਰਿਆ ਗਿਆ? ਹੋਰ ਸੂਬੇ ਵੀ ਹੈਗੇ ਆ, ਪੂਰਾ ਦੇਸ਼ ਹੈ, ਪੰਜਾਬ ਤੇ ਕਿਉਂ ਨਿਸ਼ਾਨਾ ਸਿੱਧਿਆ ਜਾਂਦਾ ਹੈ? ਕੋਈ ਜਿਹੜੇ ਕੇਂਦਰ ਦੀ ਸਰਕਾਰ ਦੇ ਵਿਰੋਧੀ ਹੈ, ਉਹ ਇਹ ਗੱਲ ਵੀ ਆਖਦੇ ਆ ਕਿ ਕਹਿੰਦੇ ਚਲੋ ਜੇ ਦਿੱਲੀ ਜਾਏਗਾ ਜਹਾਜ਼, ਅਹਿਮਦਾਬਾਦ ਉਤਰੇਗਾ, ਕਿਸੇ ਹੋਰ ਜਗ੍ਹਾ ਤੇ ਉਤਰੇਗਾ ਦੇਸ਼ ਦੇ ਅੰਦਰ, ਤਾਂ ਉੱਥੇ ਸਾਰਾ ਮੀਡੀਆ ਟਿਕਾ ਕੇ ਕਵਰੇਜ ਕਰੇਗਾ ਕਿ ਕਿਸ ਕਦਰ ਜਿਹੜਾ ਹੈਗਾ ਬੇੜੀਆਂ ਲੱਗੀਆਂ ਹੋਈਆਂ, ਹੱਥਾਂ ਨੂੰ ਹੱਥਕੜੀਆਂ ਲੱਗੀਆਂ ਹੋਈਆਂ, ਔਰ ਨਮੋਸ਼ੀ ਵਾਲੀ ਗੱਲ ਹੈ। ਤੇ ਹੁਣ ਕਹਿੰਦੇ ਪੰਜਾਬ 'ਚ ਖੂੰਜੇ 'ਚ ਉਤਾਰ ਦਿਓ, ਕੋਈ ਕਵਰ ਕਰੇਗਾ, ਕੋਈ ਨਹੀਂ ਕਰੇਗਾ, ਕੋਈ ਇਹੀ ਕਹੀ ਜਾਏਗਾ ਵੀ ਇਹ ਤਾਂ ਪੰਜਾਬੀ ਹੈ, ਇਸ ਕਰਕੇ ਇਹਨਾਂ ਦਾ ਕੰਮ ਹੀ ਇਹੋ ਜਿਹਾ। ਸੋ ਇਸ ਤਰ੍ਹਾਂ ਪੰਜਾਬ ਵੱਲੋਂ ਵੀ ਆਵਾਜ਼ ਉੱਠ ਰਹੀ ਹੈ ਕਿ ਪੰਜਾਬ ਨਾਲ ਹੀ ਅਜਿਹਾ ਵਤੀਰਾ ਕਿਉਂ? ਦੂਜਾ ਕਿਧਰੇ ਮੈਂ ਸਮਝਦਾ ਕਿ ਗੱਲ ਚਾਹੇ ਕੇਂਦਰ ਪਰਦਾ ਪਾਉਣ ਦੀ ਕੋਸ਼ਿਸ਼ ਕਰੇ, ਪਰ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਇੰਨਾ ਮਜ਼ਬੂਤ ਹੈ, ਪਰਦਾ ਪੈ ਨਹੀਂ ਸਕਦਾ। ਹਾਲਾਂਕਿ ਜਿਹੜੀਆਂ ਬਹਿਸਾਂ ਦੇਖਦੇ ਆਂ, congress ਵਾਲੇ ਭਾਜਪਾ ਵਾਲਿਆਂ ਨੂੰ ਆਖ ਰਹੇ ਹੈ, congress ਵਾਲੇ ਕੋਈ ਆਪ ਵਾਲਿਆਂ ਨੂੰ ਆਖ ਰਹੇ ਤੇ ਭਾਜਪਾ ਵਾਲੇ ਦੋਨਾਂ ਨੂੰ ਆਖ ਰਹੇ ਹੈ ਕਿ ਜੀ ਆਹ ਜ਼ਿੰਮੇਵਾਰ ਹੈ ਜੀ, ਇੱਥੇ ਰੁਜ਼ਗਾਰ ਨਹੀਂ ਮਿਲਿਆ ਜੀ, ਏਜੰਟਾਂ ਤੇ ਕਾਰਵਾਈ ਨਹੀਂ ਹੋਈ। ਉਹ ਗੱਲਾਂ ਆਪਣੀ ਜਗ੍ਹਾ ਤੇ ਵਾਜਬ ਹੋ ਸਕਦੀਆਂ, ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਸ ਗੈਰ ਮਾਨਵੀ ਢੰਗ ਨਾਲ ਅਮਰੀਕਾ ਵੱਲੋਂ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਸਾਡੇ ਬੱਚੇ ਵਾਪਸ ਆਏ ਹੈ, ਉਹਦਾ ਜਵਾਬਦੇਹੀ ਤਾਂ ਬਣਦੀ ਬਣਦੀ ਹੈ ਨਾ। ਕਿਧਰੇ ਸਰਕਾਰ ਇਸ ਗੱਲ ਦੀ ਕੇਂਦਰ ਵਾਲੀ ਤਾਂ ਜਵਾਬਦੇਹ ਹੈ ਹੀ ਹੈ ਕਿ ਇਸ ਤਰ੍ਹਾਂ ਦਾ ਵਤੀਰਾ ਕਿਉਂ, ਗੈਰ ਮਾਨਵੀ ਵਤੀਰਾ ਕਿਉਂ? ਇਹ ਸਵਾਲ ਕਿੱਡਾ ਵੀ ਦੁਨੀਆ ਦਾ ਕੱਦਾਵਰ ਮੁਲਕ ਹੋਵੇ, ਕੋਈ ਗਰੀਬ ਵੀ ਹੋਵੇ, ਤਾਂ ਗਰੀਬ ਦੀ ਵੀ ਇੱਕ ਇੱਜ਼ਤ ਤੇ ਆਪਦੀ ਉਹਦੀ ਇੱਕ ਉਹ ਤਾਂ ਹੁੰਦੀ ਹੈ ਨਾ, ਉਹਦਾ ਇੱਕ ਆਪਣਾ ਅਧਿਕਾਰ ਹੁੰਦਾ, ਉਸਦਾ ਵੀ ਆਪਣੀ ਇੱਕ ਸੈਲਫ ਰਿਸਪੈਕਟ ਹੁੰਦੀ ਹੈ। ਉਸ ਨੂੰ ਹੱਥ ਪਾਉਣਾ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਅਮਰੀਕਾ ਨੇ ਹੱਥਕੜੀਆਂ ਲਾ ਕੇ ਅਜਿਹਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਉੱਧਰੋਂ ਤਾਂ ਗੈਰ ਕਾਨੂੰਨੀ ਤੌਰ ਤੇ ਗਏ ਹੀ ਗਏ, ਤੇ ਵਾਪਸ ਭੇਜੇ, ਜਿਸ ਤਰ੍ਹਾਂ ਦਾ ਸੁਨੇਹਾ ਦਿੱਤਾ ਹੈ, ਇਹ ਵੀ ਅਮਰੀਕਾ ਨੇ ਸੁਨੇਹਾ ਦਿੱਤਾ ਕਿ ਮੈਂ ਕਿਸੇ ਦੋਸਤੀ ਦੀ ਪਰਵਾਹ ਨਹੀਂ ਕਰਦਾ, ਜੋ ਦਿਲ ਆਇਆ ਸੀ, ਜੋ ਵਤੀਰਾ ਕਿਸੇ ਕੌਮ ਨਾਲ ਚਾਹਾਂਗੇ ਅਸੀਂ ਉਹੀ ਕਰਕੇ ਵਿਖਾਵਾਂਗੇ। ਉਹ ਕਰਕੇ ਵਿਖਾਇਆ। ਔਰ ਸਾਡੇ ਜਿਹੜੇ ਆਗੂ ਹੈ ਉਹ ਇੱਕ ਦੂਜੇ ਨਾਲ ਲੜੀ ਜਾਂਦੇ ਆ, ਕਿਉਂਕਿ ਅਮਰੀਕਾ ਬਾਰੇ ਤਾਂ ਕਹਿਣ ਦੀ ਹਿੰਮਤ ਨਹੀਂ ਪੈਂਦੀ ਕਿਸੇ ਨੂੰ। ਭਾਜਪਾ ਵਾਲੇ congress ਤੇ ਅਕਾਲੀਆਂ ਨੂੰ ਕਹੀ ਜਾਂਦੇ ਆ, congress ਨੂੰ ਕਹੀ ਜਾਂਦੇ, ਆਪ ਨੂੰ ਕਹੀ ਜਾਂਦੇ ਆ, ਦੂਜਿਆਂ ਨੂੰ ਕਹੀ ਜਾਂਦੇ ਆ। ਅਮਰੀਕਾ ਬਾਰੇ ਬੋਲਣਾ ਥੋੜ੍ਹਾ ਔਖਾ ਲੱਗਦਾ ਨਾ ਸ਼ਾਇਦ, ਇਸ ਕਰਕੇ ਗੱਲ ਕਹਿਣੀ ਲੱਗਦੀ ਨਹੀਂ ਹੈਗੀ। ਪਰ ਜੋ ਸਥਿਤੀ ਬਣੀ ਵੀ ਉਹਦਾ ਇੱਕ ਗੱਲ ਵੱਡਾ ਸਵਾਲ ਇਹ ਵੀ ਹੈ, ਚਾਹੇ ਕੇਂਦਰ ਦੀ ਸਰਕਾਰ ਹੈ ਤੇ ਚਾਹੇ ਸੂਬਿਆਂ ਦੀਆਂ ਸਰਕਾਰਾਂ, ਆਖਰ ਅਸੀਂ ਆਪਣੇ ਨੌਜਵਾਨਾਂ ਨੂੰ, ਯੁਵਕਾਂ ਨੂੰ ਰੁਜ਼ਗਾਰ ਕਿਉਂ ਨਹੀਂ ਮੁਹੱਈਆ ਕਰਵਾ ਸਕੇ? 75 ਸਾਲ ਅਸੀਂ ਬੜੇ ਦਮਗਜ਼ੇ ਮਾਰਦੇ ਹਾਂ ਕਿ ਇਸ ਆਜ਼ਾਦੀ ਨੂੰ ਇੰਨੇ ਸਾਲ ਹੋ ਗਏ, ਅਸੀਂ ਵੱਡੇ ਮਹੋਤਸਵ ਮਨਾ ਰਹੇ ਹਾਂ, ਵੱਡੀਆਂ ਗੱਲਾਂ ਕਰਦੇ ਹਾਂ। ਉਹਨਾਂ ਵੱਡੀਆਂ ਗੱਲਾਂ ਦਾ ਹਿੱਸਾ ਇਹ ਹੈ ਕਿ ਇਹਨਾਂ 75, 70, 77 ਸਾਲਾਂ 'ਚ ਨਿਕਲਿਆ ਕੀ ਹੈ? ਸਾਡੇ ਬੱਚੇ, ਸਾਡੇ ਨੌਜਵਾਨ ਕਿੱਦਾਂ ਹੱਥਕੜੀਆਂ ਲਵਾ ਕੇ ਜਾਂਦੇ ਆ, ਕਰੋੜਾਂ ਰੁਪਏ ਦੀ ਲੁੱਟ ਏਜੰਟਾਂ ਵੱਲੋਂ ਕੀਤੀ ਗਈ। ਜੇ ਏਜੰਟਾਂ ਦੀ ਵੀ ਗੱਲ ਕਰੀਏ, ਜਿਹਨੂੰ ਮਰਜ਼ੀ ਕੋਸੀ ਜਾਓ, ਇੱਥੇ akalidal ਤੇ ਭਾਜਪਾ ਦੀਆਂ ਸਰਕਾਰਾਂ ਵੀ ਰਹੀਆਂ, congress ਦੀ ਸਰਕਾਰ ਵੀ ਰਹੀ, ਆਪ ਦੀ ਸਰਕਾਰ ਵੀ ਰਹੀ ਹੈ। ਆਪ ਦੀ ਸਰਕਾਰ ਵੀ ਜੇ ਹੁਣ ਗੱਲ ਕਰੇ ਕਿ ਜੀ ਅਸੀਂ ਏਜੰਟਾਂ ਤੇ ਕਾਰਵਾਈ ਕਰ ਰਹੇ ਹਾਂ, 2.5-3 ਸਾਲ ਤਾਂ ਇਹਨਾਂ ਨੂੰ ਭਲੇ ਮਾਨਸਾਂ ਨੂੰ ਆਏ ਨੂੰ ਹੋ ਗਏ ਨਾ, ਕਿੰਨੇ ਕੁ ਏਜੰਟਾਂ ਨੂੰ ਫੜ ਕੇ ਅੰਦਰ ਸੁੱਟਿਆ। ਹੁਣ ਜਦੋਂ ਰੌਲਾ ਰੱਪਾ ਪਿਆ ਤਾਂ ਫੇਰ ਇਹ ਸਾਰੇ ਜਾਗੇ, ਇੱਕ ਦੂਜੇ ਦੇ ਖਿਲਾਫ ਬੋਲਣ ਲੱਗੇ। ਘੱਟੋ ਘੱਟ ਇਹਨਾਂ ਮਾਮਲਿਆਂ ਤੇ ਮੈਂ ਸਮਝਦਾ ਕਿ ਰਾਜਨੀਤੀ ਕਰਨੀ ਆਪਣੇ ਆਪ 'ਚ ਬਹੁਤ ਹੀਣਤਾ ਵਾਲੀ ਗੱਲ ਹੈ। ਸਾਡੇ ਜਵਾਨਾਂ ਨਾਲ ਕਿਹੋ ਜਿਹੀ ਸਥਿਤੀ ਹੈ, ਸਾਡੇ ਮੁਲਕ ਦੀ ਕਿਹੋ ਜਿਹੀ ਸਥਿਤੀ ਹੈ, ਉਹਨਾਂ ਮੁੱਦਿਆਂ ਨੂੰ ਹੱਲ ਕਰਨ ਦੀ ਲੋੜ ਹੈ। ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਮਿਲ ਸਕਦਾ ਹੈ, ਕਿੱਦਾਂ ਪ੍ਰਾਈਵੇਟ ਸੈਕਟਰ, ਪਬਲਿਕ ਸੈਕਟਰ ਕਿਸ ਤਰ੍ਹਾਂ ਸਮੇਟਿਆ ਗਿਆ, ਯੂਨੀਵਰਸਿਟੀ ਦੀਆਂ ਪੜ੍ਹਾਈਆਂ ਖਤਮ ਹੋ ਗਈਆਂ, ਸਰਕਾਰੀ ਕਾਲਜ ਖਤਮ ਹੋ ਗਏ, ਐਜੂਕੇਸ਼ਨ ਸਿਸਟਮ ਤਬਾਹ ਹੋ ਗਿਆ, ਸਾਰਾ ਪ੍ਰਾਈਵੇਟ ਸੈਕਟਰ ਚਲਾ ਗਿਆ। ਉਹ ਚੱਲਦਾ ਉਹਨਾਂ ਸਿਸਟਮ ਨੂੰ ਬਰਬਾਦ ਹੋਇਆਂ ਨੂੰ ਮੁੜ ਕੇ ਲੀਹਾਂ ਤੇ ਲਿਆਉਣ ਦੀ ਲੋੜ ਹੈ। ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਬੁਰਾ ਭਲਾ ਕਹਿ ਕੇ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ, ਇੱਦਾਂ ਦੀ ਰਾਜਨੀਤੀ ਹੈ ਜਿੱਦਾਂ ਕਿਸੇ ਦੀ ਲਾਸ਼ ਤੇ ਜਾਂ ਕਿਸੇ ਦੀ ਲੋਥ ਦੇ ਉੱਤੇ ਕੋਈ ਰਾਜਨੀਤੀ ਕਰੇ। ਏਡੀ ਵੱਡੀ ਮੰਦਭਾਗੀ ਸਥਿਤੀ ਚੋਂ ਨਿਕਲਿਆ ਪਰਿਵਾਰ, ਤੁਸੀਂ ਅੰਦਾਜ਼ਾ ਲਗਾ ਕੇ ਦੇਖੋ, ਮੈਂ ਦੇਖਦਾ ਕਿ ਜਿਹਨੇ ਪਰਿਵਾਰਾਂ ਦੀਆਂ ਤਸਵੀਰਾਂ ਦਿਖਾਈਆਂ ਜਾਂਦੀਆਂ, ਕਿੱਦਾਂ ਦੇ ਅੱਧ ਕੱਚੇ ਪੱਕੇ ਜਿਹੇ ਉਹਨਾਂ ਦੇ ਘਰ ਹੈ, ਕਿੱਦਾਂ ਦੇ ਉਹਨਾਂ ਦੇ ਪਰਿਵਾਰ ਹੈ। ਕੋਈ ਕਹਿੰਦਾ ਮੈਂ ਡੰਗਰ ਵੇਚ ਕੇ ਪੈਸੇ ਦਿੱਤੇ ਹੈ, ਕੋਈ ਕਹਿੰਦਾ ਮੈਂ ਜ਼ਮੀਨ ਵੇਚੀ ਹੈ, ਕੋਈ ਕਹਿੰਦਾ ਗਹਿਣੇ ਵੇਚੇ। ਜਿੰਨਾ ਮਰਜ਼ੀ ਇਹਦੇ ਤੇ ਗੱਲ ਕਰ ਲਓ, ਕੋਈ ਅੰਤ ਨਹੀਂ। ਤਰਾਸਦੀ ਹੈ ਇਹ, ਤਰਾਸਦੀ ਸਾਡੇ ਮੱਥੇ ਦੇ ਰਾਜਸੀ ਸਿਸਟਮ ਤੇ ਕਲੰਕ ਹੈ। ਇਸ ਕਲੰਕ ਨੂੰ ਜੇ ਇੱਕ ਪਾਰਟੀ ਵਾਲਾ ਦੂਜੇ ਪਾਰਟੀ ਦੇ ਮੱਥੇ ਤੇ ਧੋ ਕੇ ਲਾਉਣਾ ਚਾਹੇਗਾ ਤਾਂ ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਪ੍ਰਵਾਨ ਨਹੀਂ ਕਰਨਗੇ। ਇਹ ਕਲੰਕ ਸਮੁੱਚੀਆਂ ਰਾਜਸੀ ਪਾਰਟੀਆਂ ਦੇ ਸਿਰ ਤੇ ਹੀ ਹੈ ਤੇ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ ਕਿ ਅਸੀਂ ਜ਼ਿੰਮੇਵਾਰ ਹਾਂ ਜੋ ਅੱਜ ਬੇੜਾ ਗਰਕ ਹੋਇਆ ਇਸ ਮੁਲਕ ਦਾ, ਇਸ ਮੁਲਕ ਦੀ ਜਵਾਨੀ ਦਾ, ਇਸ ਮੁਲਕ ਦੇ ਭਵਿੱਖ ਦਾ। ਜੀ।
ਜੀ, ਸੋ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਵੱਖ-ਵੱਖ ਖਬਰਾਂ ਨੂੰ ਲੈ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰ।
ਮਿਹਰਬਾਨੀ।
ਅਸੀਂ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।